ਵਿਕਾਰਾਂ ਦੇ ਵਿੱਚ, ਇਹਨਾਂ ਵਾਸ਼ਨਾਵਾਂ ਦੇ ਵਿੱਚ ਬੜੇ ਬੜੇ ਬ੍ਰਹਮਾ ਵਰਗੇ ਦੇਵਤੇ ਵੀ ਡੋਲ ਗਏ। ਹੁਣ ਇਹ ਨਾ ਕਹਿ ਦਿਓ ਵੀ ਮੈਂ ਇੱਥੇ ਕਿਸੇ ਦੀ ਨਿੰਦਿਆ ਕਰ ਰਿਹਾ ਵਾਂ, ਮੈਨੂੰ ਇਹ ਨਾ ਕਹਿ ਦਿਓ ਵੀ ਮੈਂ ਕਿਸੇ ਨਾ ਕਿਸੇ ਨੂੰ ਨੀਵਾਂ ਵਿਖਾ ਰਿਹਾ। ਮੈਂ ਨੀਵਾਂ ਕਿਸੇ ਨੂੰ ਨਹੀਂ ਵਿਖਾ ਰਿਹਾ। ਜੋ ਇਤਿਹਾਸ ਦੇ ਪੰਨੇ ਕਹਿੰਦੇ ਆ, ਉਹ ਮੈਂ ਬੋਲ ਰਿਹਾ ਵਾਂ। ਬੇਨਤੀ ਕਰਾਂ ਵੀ ਆ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਪਿਛਲੇ ਦਿਨਾਂ ਦੇ ਵਿੱਚ ਕਿੰਨੇ ਐਸੇ ਬਾਬੇ ਜਿਹੜੇ ਆਪਣੇ ਆਪ ਨੂੰ ਸੰਤ ਅਖਵਾਉਣ ਵਾਲੇ, ਕਿੰਨੇ ਐਸੇ ਬਾਬੇ ਫੜੇ ਸੀ। ਹੁਣ ਉਹਨਾਂ ਦੇ ਲਿਬਾਸ ਕਿਵੇਂ ਦੇ ਸੀ, ਕਿੰਨੇ ਸੋਹਣੇ ਉਹਨਾਂ ਦੇ ਚੋਲੇ, ਕਿੰਨੀਆਂ ਸੋਹਣੀਆਂ ਉਹਨਾਂ ਦੀਆਂ ਦਸਤਾਰਾਂ, ਕਿੰਨੇ ਸੋਹਣੇ ਉਹਨਾਂ ਦੇ ਮੁੱਖ ਦੇ ਉੱਤੇ ਦਾੜ੍ਹੇ ਪ੍ਰਕਾਸ਼। ਵੇਖਣ ਨੂੰ ਕੋਈ ਕਹਿ ਸਕਦਾ ਸੀ ਉਹਨਾਂ ਨੂੰ ਵੀ ਇਹੋ ਜਿਹੀਆਂ ਕਰਤੂਤਾਂ ਇਹ ਬੰਦੇ ਕਰ ਸਕਦੇ ਆ? ਪਰ ਉਹਨਾਂ ਨੇ ਕੇਵਲ ਤੇ ਕੇਵਲ ਗੁਰੂ ਦਾ ਬਾਣਾ ਬਦਨਾਮ ਕੀਤਾ। ਬੰਦੇ ਦੇ ਤਿੰਨ ਚਿਹਰੇ ਹੁੰਦੇ ਆ, ਗੱਲ ਮੇਰੀ ਧਿਆਨ ਦੇ ਨਾਲ ਸੁਣਿਓ। ਬੰਦੇ ਦੇ ਤਿੰਨ ਚਿਹਰੇ ਹੁੰਦੇ ਆ। ਇੱਕ ਚਿਹਰਾ ਉਹ ਹੁੰਦਾ ਵਾ ਜਿਹੜਾ ਉਹਦੇ ਰਿਸ਼ਤੇਦਾਰਾਂ ਨੂੰ ਪਤਾ, ਪਰਿਵਾਰ ਵਾਲਿਆਂ ਨੂੰ ਪਤਾ, ਯਾਰਾਂ ਦੋਸਤਾਂ ਸੱਜਣਾ ਮਿੱਤਰਾਂ ਨੂੰ ਪਤਾ ਹੁੰਦਾ। ਦੂਜਾ ਚਿਹਰਾ ਉਸ ਬੰਦੇ ਦਾ ਉਹ ਹੁੰਦਾ ਵਾ ਜਿਹੜਾ ਬਾਹਰ ਲੋਕਾਂ ਨੂੰ ਪਤਾ ਹੁੰਦਾ ਵਾ। ਤੇ ਤੀਜਾ ਚਿਹਰਾ ਉਸ ਬੰਦੇ ਦਾ ਨਾ ਕਿਸੇ ਰਿਸ਼ਤੇਦਾਰ ਨੂੰ ਪਤਾ ਹੁੰਦਾ ਵਾ, ਨਾ ਕਿਸੇ ਸੱਜਣ ਮਿੱਤਰ ਯਾਰ ਦੋਸਤ ਨੂੰ ਪਤਾ ਹੁੰਦਾ ਵਾ। ਤੀਜਾ ਚਿਹਰਾ ਉਹ ਹੁੰਦਾ ਵਾ ਜਿਹੜਾ ਬੰਦੇ ਨੂੰ ਆਪਣੇ ਆਪ ਦਾ ਪਤਾ ਵਾ ਕਿ ਮੈਂ ਕਿਵੇਂ ਦਾ ਅਸਲ ਵਿੱਚ। ਉਹ ਬੰਦਾ ਬਾਹਰ ਭਾਵੇਂ ਕਿੱਡਾ ਬਣ ਬਣ ਕੇ ਵਿਖਾਵੇ ਵੀ ਮੈਂ ਬੜਾ ਬੀਬਾ ਪੁੱਤ ਆ, ਮੈਂ ਬੜਾ ਰੱਬ ਦਾ ਪੁੱਤ ਆ, ਉਹ ਬੰਦਾ ਕਿੱਡਾ ਬੀਬਾ ਪੁੱਤ ਬਣ ਕੇ ਵਿਖਾਵੇ, ਪਰ ਅਸਲ ਵਿੱਚ ਤੀਜਾ ਚਿਹਰਾ ਜਿਹੜਾ ਉਹਨੂੰ ਆਪ ਨੂੰ ਪਤਾ ਵਾ ਕਿ ਮੈਂ ਅਸਲ ਵਿੱਚ ਕੀ ਆ, ਉਹ ਅਸਲ ਚਿਹਰਾ ਹੁੰਦਾ ਵਾ। ਜਿਹੜੇ ਦੋ ਹੁੰਦੇ ਨਾ ਉਹਦੇ, ਲੋਕਾਂ ਨੂੰ ਵਿਖਾਉਣ ਵਾਲਾ, ਰਿਸ਼ਤੇਦਾਰਾਂ ਸੱਜਣਾ ਮਿੱਤਰਾਂ ਨੂੰ ਵਿਖਾਉਣ ਵਾਲੇ ਜਿਹੜੇ ਦੋ ਚਿਹਰੇ ਆ, ਉਹ ਉਹਦੇ ਅਸਲ ਵਿੱਚ ਨਕਾਬ ਹੁੰਦੇ ਆ। ਇੱਕ ਚਿਹਰਾ ਤੀਜਾ ਜਿਹੜਾ ਮੈਂ ਤੁਹਾਨੂੰ ਦੱਸਿਆ, ਉਹ ਹੁੰਦਾ ਅਸਲ ਚਿਹਰਾ ਉਹਦਾ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਧਿਆਨ ਮਾਰ ਲਓ, ਕਿੰਨੇ ਐਸੇ ਬਾਬੇ ਜਿਨ੍ਹਾਂ ਦੇ ਉੱਪਰ ਵਿਕਾਰਾਂ ਦਾ ਭੂਤ ਇੰਨਾ ਸਵਾਰ ਹੋ ਗਿਆ ਵੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼ਰੇਆਮ ਕੁਕਰਮ ਕੀਤੇ। ਸੀਸੀਟੀਵੀ ਵੀਡੀਓ ਆ ਗਈਆਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਫੜੇ ਉਹ ਬਾਬੇ। ਮੈਂ ਤੇ ਬੇਨਤੀ ਸਿੱਖੋ ਹਰ ਵਾਰੀ ਇੱਕ ਕਰਦਾ ਹੁੰਦਾ ਵਾਂ, ਸਾਡੀ ਬੱਚੀ, ਸਾਡੀ ਭੈਣ ਇੱਕ ਕਮਰੇ ਦੇ ਵਿੱਚ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ, ਸਾਰਾ ਦਿਨ ਬਾਣੀ ਪੜ੍ਹੇ, ਸਾਰਾ ਦਿਨ ਬਾਣੀ ਪੜ੍ਹਨ ਤੋਂ ਬਾਅਦ ਸਾਡੀ ਧੀ ਜਦੋਂ ਸ਼ਾਮਾਂ ਨੂੰ ਬਾਹਰ ਆਏਗੀ ਨਾ, ਤੇ ਸਾਰਿਆਂ ਦਾ ਸਿਰ ਉਸ ਬੱਚੀ ਅੱਗੇ ਝੁਕਣਾ ਵਾ ਕਿ ਫਲਾਨਾ ਸਿਉਂ ਦੀ ਧੀ ਸਾਰਾ ਦਿਨ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰਕੇ ਆਈ ਆ, ਕਿੱਡੀ ਬੀਬੀ ਧੀ ਆ।
ਹੁਣ ਦੂਜੇ ਬੰਨੇ ਹੋ ਜਾਓ, ਆਈਓ ਤੁਹਾਡੀ ਧੀ ਕਿਤੇ 2-4 ਮਿੰਟ ਵੀ ਕਿਸੇ ਡੇਰੇਦਾਰ ਸਾਧ ਦੇ ਕਮਰੇ ਦੇ ਵਿੱਚ ਕੋਲ ਗਈ, ਕੁਝ ਸਮੇਂ ਬਾਅਦ ਜਦੋਂ ਉਹ ਬੱਚੀ ਬਾਹਰ ਆਏਗੀ ਨਾ, ਉਸਦੇ ਮੱਥੇ ਤੇ ਲੱਗਾ ਹੋਇਆ ਜੋ ਉਹਦੇ ਕਲੰਕ ਲੱਗ ਜਾਣਾ ਵਾ, ਮਾਫ ਕਰਨਾ, ਉਹ ਸਾਰੀ ਜ਼ਿੰਦਗੀ ਲੱਥਣਾ ਨਹੀਂਗਾ। ਪਿਓ ਨੂੰ ਵੀ ਬਦਨਾਮ ਕਰਨਾ ਉਹਨੇ ਕਿ ਫਲਾਨਾ ਸਿੰਘ ਦੀ ਧੀ ਸੀ। ਦਾਦਿਆਂ ਪੜਦਾਦਿਆਂ ਤੱਕ, ਮਾਫ ਕਰਨਾ, ਜਿਹੜੀ ਉਹਨਾਂ ਇੱਜ਼ਤ ਬਣਾਈ ਹੁੰਦੀ ਆ, ਉਹ ਇੱਜ਼ਤ ਕੁਝ ਪਲਾਂ ਦੇ ਵਿੱਚ ਹੀ ਉਹ ਇੱਜ਼ਤ ਬਰਬਾਦ ਹੋ ਜਾਣੀ ਆ। ਸਿੱਖੋ, ਗੱਲ ਨੂੰ ਮੇਰੀ ਨੂੰ ਗਲਤ ਬੰਨੇ ਨਾ ਖੜਿਓ। ਮੈਂ ਬੇਨਤੀ ਕਰਦਾ, ਸਾਨੂੰ ਗੁਰੂ ਸਾਹਿਬ ਨੇ ਸ਼ਬਦ ਗੁਰੂ ਦੇ ਲੜ ਐਵੇਂ ਨਹੀਂ ਲਾਇਆ। ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਸਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਆ, ਤੇ ਸਿੱਖ ਦਾ ਸਿਰ ਗੁਰੂ ਗ੍ਰੰਥ ਸਾਹਿਬ ਤੋਂ ਸਿਵਾ ਹੋਰ ਕਿਸੇ ਦੇਹਧਾਰੀ ਅੱਗੇ ਨਾ ਝੁਕੇ। ਸਿੱਖ ਦਾ ਸਿਰ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਕਬਰ ਗਾੜੀ, ਮੜੀ ਮਸਾਨ ਗਾੜੀ, ਕਿਸੇ ਬਾਬੇ ਗਾੜੀ ਨਾ ਝੁਕੇ, ਕਿਸੇ ਅਖੌਤੀ ਗਾੜੀ ਨਾ ਝੁਕੇ, ਕਿਸੇ ਡੇਰੇਦਾਰ ਗਾੜੀ ਨਾ ਝੁਕੇ। ਸਿੱਖ ਦਾ ਸਿਰ ਵੱਢਿਆ ਜਾਵੇ, ਲੇਕਿਨ ਸਿੱਖ ਦਾ ਸਿਰ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕਿਤੇ ਨਾ ਝੁਕੇ। ਤੁਮੈ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਾਹੂੰ ਸੋ ਤੁਮ ਤੇ ਪਾਉ। ਹੁਣ ਕਈ ਇੱਥੇ ਇਦਾਂ ਕਹਿੰਦੇ ਆ, ਸੰਤਾਂ ਦੀ ਨਿੰਦਿਆ ਕਰਦੇ ਆ। ਅਰਜ਼ ਕਰਾਂ, ਭਗਤ ਕਬੀਰ ਸਾਹਿਬ ਨੇ ਬਾਣੀ ਦੇ ਵਿੱਚ ਕਿਆ ਖੂਬ ਲਿਖਿਆ ਵਾ। ਭਗਤ ਕਬੀਰ ਸਾਹਿਬ ਕਹਿੰਦੇ ਆ, ਗਜ ਸਾਢੇ ਤੈਂ ਤੈਂ ਧੋਤੀਆਂ, ਗਜ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪਾਇਣ ਤੱਗ, ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨਿਬੱਗ। ਓਏ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਭਗਤ ਕਬੀਰ ਸਾਹਿਬ ਕਹਿੰਦੇ ਗਜ ਸਾਢੇ ਤੈਂ ਤੈਂ ਧੋਤੀਆਂ। ਹੁਣ ਜਿੱਥੇ ਧੋਤੀਆਂ ਲਿਖਿਆ ਸੀ, ਜੇ ਅੱਜ ਬਾਣੀ ਉਚਾਰਦੇ, ਅੱਜ ਕੀ ਲਿਖਦੇ ਇਹਨਾਂ ਡੇਰੇਦਾਰਾਂ ਵੱਲੋਂ? ਅੱਜ ਕਛਹਿਰੇ ਲਿਖਦੇ। ਤੇਰੇ ਪਾਇਣ ਤੱਗ ਅੱਜ ਸ਼੍ਰੀ ਸਾਹਿਬ ਲਿਖਦੇ ਇਹਨਾਂ ਬਾਬਿਆਂ ਵੱਲੋਂ। ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ। ਤੇ ਧਿਆਨ ਮਾਰੋ, ਪੰਜਾਬ 'ਚ ਕਿੰਨੇ ਐਸੇ ਡੇਰੇਦਾਰ ਬਾਬੇ ਆ ਜਿਨ੍ਹਾਂ ਨੇ ਹੱਥਾਂ ਦੇ ਵਿੱਚ ਲੋਟੇ ਫੜੇ ਆ, ਜਿਨ੍ਹਾਂ ਨੇ ਮਾਲਾ ਫੜੀਆਂ ਵਾ। ਭੇਖ ਉਹਨਾਂ ਦੇ ਬਿਲਕੁਲ ਸੰਤਾਂ ਵਾਲੇ ਆ, ਕੋਈ ਵੇਖਣ ਨੂੰ ਕਹਿ ਨਹੀਂ ਸਕਦਾ ਵੀ ਇਹ ਇਦਾਂ ਦੇ ਆ। ਪਰ ਭਗਤ ਕਬੀਰ ਸਾਹਿਬ ਕਹਿੰਦੇ, ਉਹ ਹਰ ਕੇ ਸੰਤ ਨਾ ਆਖੀਐ, ਇਹਨਾਂ ਨੂੰ ਹਰੀ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਅਕਾਲ ਪੁਰਖ ਦੇ ਸੰਤ ਨਾ ਕਿਉਂ, ਇਹ ਕੀ ਨੇ? ਬਨਾਰਸ ਕੇ ਠੱਗ। ਭਗਤ ਕਬੀਰ ਸਾਹਿਬ ਇਹੋ ਬਾਣੀ ਕਿਤੇ ਅੱਜ ਉਚਾਰਦੇ, ਬਨਾਰਸ ਕੇ ਠੱਗ ਨਾ ਕਹਿੰਦੇ, ਸਾਡੇ ਪੰਜਾਬ ਕੇ ਠੱਗ ਕਹਿੰਦੇ। ਹੁਣ ਇੰਨੀ ਕਿਸੇ ਨੇ ਵਿਆਖਿਆ ਕਰਤੀ, ਪਤਾ ਕੀ ਕਹਿਣਾ ਵਾ? ਹਾਏ ਸੰਤਾਂ ਦੀ ਨਿੰਦਿਆ ਕਰਦੇ ਆ, ਹਾਏ ਮਹਾਂਪੁਰਖਾਂ ਦੀ ਨਿੰਦਿਆ ਕਰਦੇ ਆ। ਭਗਤ ਕਬੀਰ ਸਾਹਿਬ ਅਗਲੀ ਪੰਕਤੀ 'ਚ ਕਹਿੰਦੇ ਆ, ਉਹ ਕਹਿੰਦੇ ਐਸੇ ਸੰਤ ਨਾ ਮੋਕੋ ਭਾਵੇਂ, ਐਦਾਂ ਦੇ ਸੰਤ ਨਹੀਂ ਸਾਨੂੰ ਭਾਉਂਦੇ ਜਿਹੜੇ ਡਾਲਾ ਸਿਉਂ ਪੇਡਾਂ ਗਟਕਾਵੇਂ, ਭਾਵ ਕਿ ਜਿਹੜੇ ਟਾਹਣੀਆਂ ਨਹੀਂ ਖਾਂਦੇ, ਪੂਰਾ ਦਾ ਪੂਰਾ ਰੁੱਖ ਹੀ ਖਾ ਜਾਂਦੇ ਆ। ਈਵਨ ਪਰਿਵਾਰ ਦਾ ਇੱਕ ਜੀਅ ਨਹੀਂ ਖਾਂਦੇ, ਪੂਰਾ ਦਾ ਪੂਰਾ ਟੱਬਰ ਹੀ ਹੜੱਪ ਕਰ ਜਾਂਦੇ ਆ। ਤੇ ਧਿਆਨ ਮਾਰੋ, ਜਦੋਂ ਇੱਕ ਪਿਓ ਆਪਣੀ ਧੀ ਨੂੰ ਲੈ ਕੇ, ਇੱਕ ਭਰਾ ਆਪਣੀ ਭੈਣ ਨੂੰ ਲੈ ਕੇ, ਇੱਕ ਘਰ ਵਾਲਾ ਆਪਣੀ ਘਰ ਵਾਲੀ ਨੂੰ ਲੈ ਕੇ ਜਦੋਂ ਇਹਨਾਂ ਡੇਰੇਦਾਰਾਂ ਦੇ ਕੋਲ ਜਾਇਆ ਕਰਦਾ ਸੀ, ਇਹਨਾਂ ਡੇਰੇਦਾਰਾਂ ਨੇ ਕੁਕਰਮ ਕੀਤੇ, ਮਾੜੇ ਕੰਮ ਕੀਤੇ, ਇਹਨਾਂ ਦੀਆਂ ਕਰਤੂਤਾਂ ਕਿਤੇ ਜੱਗ ਜ਼ਾਹਰ ਨਾ ਹੋ ਜਾਣ। ਇਹਨਾਂ ਨੇ ਭੈਣਾਂ ਵੀ ਮਰਵਾਤੀਆਂ, ਭਰਾ ਵੀ ਮਰਵਾਤੇ, ਘਰ ਵਾਲੀਆਂ ਵੀ ਮਰਵਾਤੀਆਂ, ਘਰ ਵਾਲੇ ਵੀ ਮਰਵਾਤੇ। ਤੇ ਗੱਲ ਉੱਥੇ ਆ ਗਈ ਨਾ ਫਿਰ ਵੀ ਡਾਲਾ ਸਿਉਂ ਪੇਡਾਂ ਗੜਕਾਵੇਂ, ਗੜਕਾ ਗਏ ਨਾ ਫਿਰ ਪੂਰਾ ਦਾ ਪੂਰਾ ਟੱਬਰ ਹੀ ਹੜੱਪ ਕਰ ਗਏ। ਸਿੱਖੋ, ਇੱਕੋ ਗੱਲ ਆ, ਸੰਸਾਰ ਤੇ ਕੀ ਲੈਣ ਆਏ ਜੇ? ਆਇਓ ਸੁਣਨ ਪੜਨ ਕਉ ਬਾਣੀ। ਬਾਣੀ ਪੜ੍ਹਨ ਆਏ ਜੇ, ਬਾਣੀ ਸੁਣਨ ਆਏ ਜੇ? ਮਹਾਰਾਜ ਕੀ ਕਹਿੰਦੇ ਆ? ਆਇਓ ਸੁਣਨ ਪੜਨ ਕਉ ਬਾਣੀ, ਬਾਣੀ ਪੜਨ ਬਾਣੀ ਸੁਣਨ ਆਏ ਹਾਂ, ਪਰ ਆ ਕੇ ਕੀਤਾ ਕੀ? ਨਾਮ ਵਿਸਾਰ, ਨਾਮ ਵਿਸਾਰਤਾ। ਜਿਹੜਾ ਨਾਮ ਜਪਣਾ ਸੀ ਬੰਦੇ ਨੇ, ਬਾਣੀ ਪੜ੍ਹਨੀ ਸੀ, ਅਕਾਲ ਪੁਰਖ ਦੀ ਰਜ਼ਾ ਦੇ ਵਿੱਚ, ਭਾਣੇ ਦੇ ਵਿੱਚ ਰਹਿਣਾ ਸੀ, ਨਾਮ ਵਿਸਾਰ ਲੱਗੇ ਹਨ ਲਾਲਚ। ਬੰਦੇ ਨੇ ਨਾਮ ਵਿਸਾਰਤਾ ਜਦੋਂ ਬੰਦੇ ਨੂੰ ਲਾਲਚ ਆ ਚੰਬੜੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਬੰਦੇ ਨੂੰ ਆ ਚੰਬੜੇ। ਤੇ ਮਹਾਰਾਜ ਕਹਿੰਦੇ ਬਿਰਥਾ ਜਨਮ ਪ੍ਰਾਣੀ, ਬਿਰਥਾ ਹੀ ਜਨਮ ਗਵਾਤਾ। ਰੈਣ ਗਵਾਈ ਸੋਏ ਕੈ, ਰੈਣ ਕਹਿੰਦੇ ਜੀ ਰਾਤ ਨੂੰ, ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ। ਦਿਵਸ ਕਹਿੰਦੇ ਦਿਨ ਨੂੰ। ਰਾਤ ਸੌਂ ਕੇ ਗਵਾ ਲਈ, ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ। ਦਿਨੇ ਬੰਦੇ ਨੇ ਖਾਂਦਿਆਂ ਪੀਂਦਿਆਂ ਟਾਈਮ ਕੱਢਤਾ। ਮਹਾਰਾਜ ਕਹਿੰਦੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰਿਆਂ ਤੋਂ ਬੇਸ਼ਕੀਮਤੀ ਜਨਮ ਕੌਡੀਆਂ ਦੇ ਭਾਅ ਗਵਾ ਲਿਆ। ਤੇ ਕਰਨਾ ਕੀ ਸੀ? ਬਾਣੀ ਪੜ੍ਹਨੀ ਸੀ। ਸਿੱਖੋ, ਆਈਓ ਗੱਲ ਤੁਹਾਨੂੰ ਕੋਈ ਬਗਾਨਾ ਕਹੇਗਾ, ਆਈਓ ਗੱਲ ਤੁਹਾਨੂੰ ਕੋਈ ਓਪਰਾ ਕਹੇਗਾ, ਤੁਹਾਨੂੰ ਮਾੜੀ ਲੱਗੇਗੀ ਗੱਲ। ਪਰ ਬੇਨਤੀ ਕਰਾਂ ਵੀ ਮੈਂ ਤੇ ਤੁਹਾਡਾ ਪੁੱਤ ਆ ਨਾ, ਮੈਂ ਤੇ ਤੁਹਾਡਾ ਭਰਾ ਵਾਂ ਨਾ, ਮੇਰਾ ਤਾਂ ਨਹੀਂ ਬੁਰਾ ਮਨਾਓਗੇ। ਰੱਖੜੀ ਦਾ ਮੌਸਮ ਆ ਰਿਹਾ ਵਾ, ਆਪਣੀਆਂ ਧੀਆਂ ਨੂੰ, ਬਹੁਤੇ ਭਰਾ ਮੈਂ ਐਸੇ ਵੇਖੇ ਆ, ਆਪਣੀਆਂ ਭੈਣਾਂ ਨੂੰ ਆਈਫੋਨ ਲੈ ਕੇ ਦਿੰਦੇ ਆ, ਮਹਿੰਗੇ ਤੋਂ ਮਹਿੰਗਾ ਮੋਬਾਇਲ ਲੈ ਕੇ ਦਿੰਦੇ ਆ, ਮਹਿੰਗੇ ਤੋਂ ਮਹਿੰਗੇ ਸੂਟ ਲੈ ਕੇ ਦਿੰਦੇ, ਕੱਪੜੇ ਲੈ ਕੇ ਦਿੰਦੇ ਆ। ਸਿੱਖੋ, ਜੋ ਲੈ ਕੇ ਦੇਣਾ ਲੈ ਦਿਓ, ਅਸੀਂ ਨਹੀਂ ਰੋਕਦੇ। ਪਰ ਇੱਕ ਸਾਡੇ ਵੱਲੋਂ ਹੱਥ ਜੋੜ ਕੇ ਤਰਲਾ ਵਾ, ਇੱਕ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਵੀ ਆਪਣੀਆਂ ਧੀਆਂ ਨੂੰ ਆਈਫੋਨਾਂ ਦੇ ਨਾਲ, ਸੂਟਾਂ ਦੇ ਨਾਲ ਇੱਕ ਗਿਫਟ ਹੋਰ ਲੈ ਦਿਓ ਮੇਰੇ ਵੱਲੋਂ।
ਮੇਰੇ ਕਹੇ ਤੇ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਦੋ ਸਹਿਜ ਪਾਠ ਦੀਆਂ ਪੋਥੀਆਂ ਲੈ ਕੇ ਦਿਓ। ਉਹਨਾਂ ਨੂੰ ਕਹੋ ਵੀ ਇੰਨੇ ਤੋਂ ਇੰਨੇ ਤੂੰ ਸਕੂਲ ਕਾਲਜ ਜਾਣਾ ਵਾ, ਇੰਨੇ ਤੋਂ ਇੰਨੇ ਘਰੇ ਆ ਕੇ ਸੌਣਾ ਵਾ ਜਾਂ ਪੜ੍ਹਨਾ ਵਾ ਜਾਂ ਕੁਝ ਖੇਡਣਾ ਵਾ, ਮੋਬਾਇਲ ਚਲਾਉਣਾ, ਟੀਵੀ ਵੇਖਣਾ ਵਾ, ਇੰਨੇ ਤੋਂ ਇੰਨੇ ਤੇਰਾ ਟਾਈਮ, ਇੰਨੇ ਤੋਂ ਇੰਨੇ ਟਾਈਮ ਤੇਰਾ ਆਪਣੀ ਮਾਂ ਦੇ ਨਾਲ ਰਸੋਈ ਦੇ ਵਿੱਚ ਹੈਲਪ ਕਰਾਉਣੀ ਹੈ। ਤੇ ਫਿਰ 2 ਘੰਟੇ ਤੇਰੇ ਕੋਲ ਟਾਈਮ ਜਿਹੜਾ ਬਾਅਦ 'ਚ ਹੁਣ ਬਚਣਾ ਵਾ, ਉਹ 2 ਘੰਟੇ ਆਪਣਾ ਤਨ ਮਨ ਧਨ ਲਾ ਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਹਿਜ ਪਾਠ ਰੱਖ, ਸਹਿਜ ਪਾਠ ਕਰ, ਸਹਿਜ ਪਾਠ ਰਖਾਓ ਉਹਨਾਂ ਦੇ ਕੋਲ। ਆਈਓ ਇੱਕ ਬਹੁਤ ਵੱਡਾ ਤੋਹਫਾ ਵਾ ਜਿਹੜਾ ਇੱਕ ਭਰਾ ਨੇ ਭੈਣ ਨੂੰ ਦੇਣਾ। ਉਹ ਵੇਖਣ ਨੂੰ ਤਾਂ ਤੋਹਫਾ ਭਾਵੇਂ ਆਈਫੋਨ ਦੇ ਮੁਕਾਬਲੇ ਸਾਡੀਆਂ ਨਜ਼ਰਾਂ ਦੇ ਵਿੱਚ ਉਹ ਤੋਹਫਾ ਭਾਵੇਂ ਬਹੁਤ ਛੋਟਾ ਹੋਵੇ, ਪਰ ਜਦੋਂ ਤੁਸੀਂ ਬਾਣੀ ਪੜ੍ਹੋਗੇ ਤੁਹਾਡੇ ਮਨ ਨੂੰ ਅੰਦਰੂਨੀ ਚੈਨ ਮਿਲੇਗਾ। ਤੁਸੀਂ ਆਖੋਗੇ ਆਈਫੋਨ ਤਾਂ ਤੁੱਛ ਬਰਾਬਰ ਵੀ ਨਹੀਂ, ਇੱਕ ਤਿਲ ਮਾਤਰ ਵੀ ਕੀਮਤ ਨਹੀਂ ਆਈਫੋਨ ਦੀ, ਇਹਨਾਂ ਲੈਪਟਾਪ ਦੀ, ਬੜੇ ਬੜੇ ਸੂਟਾਂ, ਮਹਿੰਗੇ ਮਹਿੰਗਿਆਂ ਦੇ ਸੂਟਾਂ ਦੀ ਇੱਕ ਤਿਲ ਮਾਤਰ ਵੀ ਕੀਮਤ ਨਹੀਂ ਗੀ। ਮੇਰਿਆ ਵੀਰਾ, ਆ ਮੈਨੂੰ ਬਹੁਤ ਵੱਡਾ ਤੋਹਫਾ ਦਿੱਤਾ ਜੀ ਜਦੋਂ ਬਾਣੀ ਪੜ੍ਹੋਗੇ। ਇਸ ਕਰਕੇ ਬਾਣੀ ਪੜ੍ਹੋ, ਇਹਨਾਂ ਡੇਰੇਦਾਰਾਂ ਦੀਆਂ ਰੌਣਕਾਂ ਨਾ ਵਧਾਉਂਦੇ ਫਿਰੋ।